ਗਿਆਹੀ ਤੋਂ ਅਰਮੀਨੀਆ ਅਰਮੀਨੀਆ ਦੇ ਵਿੱਚ ਗਏ ਨ ਹੋ ਗਏ ਸੀ 7 ਮਹੀਨੇ ਹੋ ਗਏ ਸੀ ਗਏ ਨੂੰ ਸੁਦਾਮੀ ਨ ਜਾਣਦੇ ਆ ਗਏ ਨੂੰ ਤੇ ਆਪਣੇ ਵੱਲੋਂ ਤਾਂ ਇੱਕਮਾਈ ਕਰਕੇ ਕੱਲ੍ਹ ਹੀ ਚੋਕ ਚਕਾ ਗਾ ਲਾ ਕੇ 5 ਗਲਾਖ ਲੱਖ ਰੁਪਈਆ ਲਾਹੀ ਚੋਕ ਚਕਾ ਕੇ ਤੇ ਕਮਾਉਣ ਵਾਸਤੇ ਕੱਲ੍ਹ ਕੋ ਚਲੋ ਘਰ ਦੇ ਹਾਲ ਤੇ ਜਿਹੜੇ ਕੁਝ ਬਦਲ ਜਾਣਗੇ ਹਲਾਤ ਇਹਨਾਂ ਨਹੀਂ ਸੀ ਪਤਾ ਸਾਡੇ ਪੁੱਤ ਨੇ ਇਹ ਕੁਝ ਹੋਣਾ ਜਿੱਦਣ ਅਸੀਂ ਤਾਂ ਹੋਈ ਆ ਗੱਲ ਵੀ ਉਹਦੇ ਨਾਲ ਰਾਤ ਨੂੰ ਗੱਲ ਕੀਤੀ ਆਂਦਾ ਮਾਂ ਮੈਨੂੰ ਬੁਖਾਰ ਚੜਿਆ ਆ ਤੇ ਮੈਨੂੰ ਕਾਲੀ ਪੈਣੀ ਨਾਲੇ ਘਬਰਾਹਟ ਹੁੰਦੀ ਆ ਮਾਂ ਨੂੰ ਇੱਕ ਦਿਨ ਪਹਿਲਾਂ ਕਹਿੰਦਾ ਉਹ ਦਿਨ ਮਾਂ ਨੇ ਪੈਸੇ ਪਾਤੇ ਨੇ 250 ਰੁਪਇਆ ਵੀ ਪਾਇਆ ਉਹਨੂੰ ਕੌੜੋ ਦੇ ਵਿੱਚ ਪਿਆਲਾ ਦਵਾਈ ਲੈ ਤੇ ਫਿਰ ਥੋੜੇ ਦਿਨ ਬਾਅਦ ਆ ਫੇਰ ਆਂਦਾ ਮੈਨੂੰ ਅੱਜ ਜਿਆਦੀ ਘਬਰਾਹਟ ਹੋ ਰਹੀ ਏ ਤੇ ਕਾਲੀ ਪੈਣ ਰਹੀ ਆ ਤੇ ਪਤਾ ਨਹੀਂ ਮੈਨੂੰ ਮਾਂ ਕੀ ਹੁੰਦਿਆ ਆਂਦੇ ਪੁੱਤ ਤੂੰ ਇਦਾਂ ਕਰ ਨਹਾ ਤੋ ਕਿਤੇ ਲੰਮੇ ਪਾ ਤੇ ਰਸਟਕਾਰ ਕਰੇ ਤੂੰ ਠੀਕ ਹੋ ਜਾਏਗਾ ਘਬਰਾਹਟ ਪੈਣੀ ਆਂਦਾ ਇਥੇ ਨਾ ਆਕਸੀਜਨ ਦੀ ਵੀ ਥੋੜੀ ਜਿਹੀ ਕਮੀ ਆ ਇਹਨਾਂ ਪਤਾ ਹੀ ਨਹੀਂ ਹੈਗਾ ਵੀ ਇਹ ਕੰਮ ਹੋ ਜਾਣਾ ਇਨਾ ਤਾਂ ਸੋਚੇ ਨਹੀਂ ਮੰਨਦੇ ਵਿੱਚ ਤਾਂ ਆਪਣਾ ਉਹਨਾਂ ਤਾਂ ਚੰਗੇ ਕਮਾਵਾ ਵਾਸਤੇ ਭੇਜੀ ਦਾ ਕਮਾਈ ਵਾਸਤੇ ਭੇਜੀ ਦਾ ਬਿਹਾਲਤੀ ਮਾਂ ਸਭ ਚੁੱਕ ਚੁਕਾ ਕੇ ਮਾਂ ਚੜੀ ਦਾ ਕੀ ਰਹਿ ਗਿਆ ਕੁਛ ਨਹੀਂ ਲਾਕੀ ਟੁੱਟ ਗਿਆ ਸਾਰਾ ਚੁੱਕ ਚੁਕਾ ਬੜੇ ਔਕੇ ਪੁੱਤ ਪਾਲਿਆ ਇਹ ਦੋ ਭਰਾ ਸੀ ਦੂਜਾ 12 ਸਾਲ ਦਾ ਹੈ ਛੋਟਾ ਇਹੋ ਹੀ ਵੱਡਾ ਸੀ ਇਹਦੇ ਤੇ ਆਸਾਂ ਹੀ ਇਹਦੇ ਹੀ ਕੋਲ ਇਹ ਹੀ ਚੁੱਕ ਚੁਕਾ ਉਹ ਤੇ ਇਹ ਉਹ ਇਹ ਤਾਂ ਬਲਾਸਾ ਦੇ ਨਹੀਂ ਉਹ ਪੁੱਤ ਕੋਈ ਨਾਲ ਇੱਕ ਮਹੀਨਾ ਕੱਢ ਟਾਈਮ ਦੇਮੋ ਇਟਲੀ ਗਾੜੀ ਕੱਢ ਦਾਂਗੇ ਤੂੰ ਚੰਨ ਲੈ ਤੋ ਕੋਈ ਗੱਲ ਨਹੀਂ ਇਹਨਾਂ ਨੇ ਪਤਾ ਪੁੱਤ ਨੇ ਡੱਬੇ ਚ ਪੈ ਗੋ ਕੇ ਆ ਜਣਾ ਇਹਨਾਂ ਨੇ ਸੋਚਿਆ ਹੀ ਨਹੀਂ ਹੈਗਾ ਆਪਾਂ ਸ਼ਸ਼ਮਦਾ ਦੇ ਉਂ ਕੀ ਮੰਗ ਰਿਹਾ ਅੰਤੇ ਨਹੀਂ ਬੜੀ ਕੁਝ ਯਾੜੀ ਲਾਸ਼ ਨੇ ਅੰਤੇ ਵੀ ਨਹੀਂ ਆਸ ਹੈਗੀ ਸ਼ਸ਼ਮਦਾ ਇਹ ਆ ਇਹ ਪੇ ਇੱਥੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਬੱਚੇ ਕਿਉਂ ਥੱਕੇ ਖਾਣ ਕਿਉਂ ਥੱਕੇ ਇੱਕ ਢਿੱਡ ਪਤਲੀ ਬਾਹਰ ਬੱਚੇ ਭੇਜਦੇ ਨਹੀਂ ਤੇ ਕੀ ਲੋੜੇ ਭੇਜਦੇ ਅਈ ਤੇ ਪੋ ਕਾਕਾ ਟਕਟੇ ਪਾਲੇ ਬੱਚੇ ਬੜੇ ਹੋ ਕੇ ਬੱਚੇ ਬੇਖੋ ਜੀ ਮਾਤਾ ਪਿਤਾ ਨੇ ਆਰਥਿਕ ਤੰਗੀ ਕਰਕੇ ਇਸ ਬੱਚੇ ਨੂੰ ਪਰਮਾਨਿਆਂ ਭੇਜਿਆ ਸੀ ਉਥੇ 9 ਮਹੀਨੇ ਹੋਏ ਨੇ ਗਏ ਨੇ 9 ਮਹੀਨਾ ਬਾਅਦ ਉਹਨਾਂ ਦੀ ਜਿਹੜੀ ਡੱਡ ਬੋੜੀ ਅੱਜ ਪਿੰਡ ਪਹੁੰਚ ਰਹੀ ਆ ਉਹ ਬੱਚਾ ਕਮਾਈ ਕਰਨ ਵਾਸਤੇ ਗਿਆ ਸੀ ਕਿਉਂਕਿ ਆਰਥਿਕ ਤੰਗੀ ਕਰਕੇ ਉਹਨਾਂ ਨੇ ਆਪਣੇ ਬੱਚੇ ਨੂੰ ਬਾਹਰ ਭੇਜਿਆ ਹੈ ਤੇ ਜੇ ਇੱਥੇ ਬੱਚਿਆਂ ਨੂੰ ਰੋਜ਼ਗਾਰ ਮਿਲੇ ਤੇ ਮਾਤਾ ਪਿਤਾ ਦਾ ਕਿਹੜਾ ਦਿਲ ਕਰਦਾ ਕਿ ਮੈਂ ਆਪਣੇ ਬੱਚੇ ਨੂੰ ਵਿਛੋੜਾਂ ਪਰ ਇਹ ਜਿਹੜੀ ਘਟਨਾ ਵਾਪਰੀ ਆ ਇਹ ਸਾਰੇ ਨਗਰ ਵਾਸਤੇ ਰਿਸ਼ਤੇਦਾਰਾਂ ਵਾਸਤੇ ਵੀ ਬਹੁਤ ਦੁਖਦਾਈ ਹੈ ਕਿਉਂ ਕਿ ਜਵਾਨ ਪੁੱਤਰ ਕਿਸੇ ਦਾ ਤੁਰ ਜਾਵੇ ਇਸ ਦੁਨੀਆ ਤੋਂ ਕਮਾਈ ਕਰਨ ਵਾਸਤੇ ਗਿਆ ਹੋਵੇ ਤੇ ਉਹ ਇਸ ਦੰਡੇ ਵਿੱਚ ਪਿਆ ਕੇ ਡੱਡ ਬੋੜੀ ਆਵੇ ਤੇ ਉਸ ਮਾਤਾ ਪਿਤਾ ਦਾ ਕੀ ਹਾਲ ਹੈ ਤੁਸੀਂ ਦੇਖ ਹੀ ਰਹੇ ਹੋ ਇਸ ਘਰ ਦੇ ਹਾਲਾਤ ਅਈ ਤੇ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਆ ਕਿ ਇਹਨਾਂ ਦੀ ਜੇ ਕੋਈ ਆਰਥਿਕ ਪੱਖੋਂ ਇਹਨਾਂ ਦੀ ਜਿਹੜੀ ਮਦਦ ਹੋ ਸਕੇ ਤੇ ਜਰੂਰ ਕਰਨ ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਦੇ ਮੈਂਬਰ ਜੇ ਕਿੰਨੇ ਭੈਣ ਭਰਾਣੇ ਤੇ ਪਿਤਾ ਜੀ ਕੀ ਕਰੇ ਪਿਤਾ ਜੀ ਪਹਿਲਾਂ ਗਏ ਸੀ ਬਾਹਰ ਤੇ ਉਹ ਜਿਹੜੀ ਕੰਟਰੀ ਹੀ ਨਾਰਮਲ ਸੀਗੀ ਤੇ ਉੱਥੇ ਵੀ ਕਮਾਈ ਨਹੀਂ ਨਹੀਂ ਕਰ ਸਕਿਆ 9 ਸਾਲਾਂ ਬਾਅਦ ਇਹਦਾ ਪਿਤਾ ਵੀ ਆਇਆ ਤੇ ਨਾ ਪਿਤਾ ਨੇ ਵੇਖਿਆ ਪੁੱਤਰ ਆਪਣੇ ਨੂੰ 9 ਸਾਲ ਦੇ ਵਿੱਚ ਵਿੱਚ ਤੇ ਨਾ ਪੁੱਤ ਨਹੀਂ ਵੇਖਿਆ ਪਿਤਾ ਆਪਣੇ ਨੂੰ ਉਹ ਬਾਅਦ ਚ ਆਏ ਨੇ ਉਹ ਫੇਰ ਚਲੇ ਗਏ ਤੇ ਹੁਣ ਇਹਨੂੰ ਭੇਜਿਆ ਹੀ ਇਹਨਾਂ ਨੇ ਮਗਰੋਂ ਵੀ ਇਦਾਂ ਚੁੱਕ ਚਗਾ ਕੇ ਪੈਸੇ ਕਰਕੇ ਤੇ ਵੀ ਸਾਡਾ ਬੱਚਾ ਕਿਸੇ ਚੰਗੇ ਦੇਚ ਚਲ ਜੇਗਾ ਤੇ ਸਾਡੀ ਜਿਹੜੀ ਆਰਥਿਕ ਤੰਗੀ ਆ ਉਹ ਕੱਟੀ ਜਾਏ ਕੀ ਮੰਗ ਕਰਦੇ ਪ੍ਰਸ਼ਾਸਨ ਅਸੀਂ ਮੰਗ ਕਰਦੇ ਆ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਆਰਥਿਕ ਪੱਖੋਂ ਮਦਦ ਕੀਤੀ ਜਾਵੇ